ਗੁਰੂ ਪਿਆਰੀ, ਗੁਰੂ ਸਵਾਰੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਕੁਝ ਦਿਨਾਂ ਤੋਂ ਬੜੇ ਸਤਿਕਾਰ ਸਹਿਤ ਸਰਵਣ ਕਰ ਰਹੇ ਹੋ ਵਾਰਾਂ ਭਾਈ ਗੁਰਦਾਸ ਜੀ ਦੀਆਂ। ਅੱਜ ਤੱਕ ਆਪ ਜੀਆਂ ਨੇ ਸਰਵਣ ਕੀਤਾ ਹੈ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚੋਂ ਤੀਸਰੀ ਵਾਰ ਤੱਕ ਦਾ ਜਾਪ, ਤੀਸਰੀ ਵਾਰ ਦੀਆਂ 10 ਪੌੜੀਆਂ ਤੱਕ ਦਾ ਜਾਪ ਆਪ ਜੀਆਂ ਨੇ ਸਰਵਣ ਕੀਤਾ ਹੈ ਭਾਈ। ਅੱਜ ਆਰੰਭਤਾ ਕਰਨੀ ਹੈ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚੋਂ ਤੀਸਰੀ ਵਾਰ ਦੀ 11ਵੀਂ ਪੌੜੀ ਤੋਂ। ਬੜੇ ਸੁੰਦਰ ਬਚਨ ਨੇ ਭਾਈ ਗੁਰਦਾਸ ਜੀਆਂ ਦੇ ਇਹਨਾਂ ਵਾਰਾਂ ਦੇ ਵਿੱਚ। ਮਨ ਨੂੰ ਪ੍ਰਸੰਨਤਾ ਹੁੰਦੀ ਹੈ ਜਦ ਇਹ ਵਾਰਾਂ ਦਾ ਸਰਵਣ ਕਰਦੇ ਹਾਂ ਜਾਂ ਪੜ੍ਹਦੇ ਹਾਂ ਭਾਈ। ਬੜੇ ਪਿਆਰ ਦੇ ਨਾਲ ਇਕਾਗਰ ਚਿੱਤ ਹੋ ਕੇ ਸਰਵਣ ਕਰਨਾ। 11ਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਵਰਣਨ ਕਰਦੇ ਨੇ ਸਿੱਖ ਤੇ ਗੁਰੂ ਦੀ ਅਭੇਦਤਾ ਦਾ। ਸਿੱਖ ਤੇ ਗੁਰੂ ਦੀ ਅਭੇਦਤਾ ਦਾ ਵਰਣਨ ਕਰਦੇ ਨੇ ਭਾਈ ਗੁਰਦਾਸ ਜੀ। ਕੀ ਆਖਦੇ ਨੇ 11ਵੀਂ ਪੌੜੀ ਦੇ ਵਿੱਚ, ਆਓ ਸਰਵਣ ਕਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰ ਸਿੱਖ ਸਿੱਖ ਗੁਰ ਸੋਏ ਅਲਖ ਲਖਾਇਆ। ਗੁਰ ਦੀਖਿਆ ਲੈ ਸਿੱਖ ਸਿੱਖ ਸਦਾਇਆ। ਗੁਰ ਸਿੱਖ ਇੱਕੋ ਹੋਏ ਜੋ ਗੁਰ ਭਾਇਆ। ਹੀਰਾ ਕਣੀ ਪਰੋਏ ਹੀਰ ਬਿਧਾਇਆ। ਜਲ ਤਰੰਗ ਅਵਲੋਏ ਸਲਲ ਸਮਾਇਆ। ਜੋਤੀ ਜੋਤ ਸਮੋਏ ਦੀਪ ਦੀਪਾਇਆ। ਅਚਰਜ ਅਚਰਜ ਢੋਏ ਚਲਤ ਬਣਾਇਆ। ਦੁੱਧੋਂ ਦਹੀਂ ਵਿਲੋਏ ਘਿਓ ਕਢਾਇਆ। ਇਕ ਚਾਨਣ ਤ੍ਰਿਹੁ ਲੋਏ ਪ੍ਰਗਟੀ ਆਇਆ। ਇਕ ਚਾਨਣ ਤ੍ਰਿਹੁ ਲੋਏ ਪ੍ਰਗਟੀ ਆਇਆ। ਅੱਗੇ 12ਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਪਹਿਲੇ ਭਾਵ ਨੂੰ ਹੀ ਫਿਰ ਦਰਸਾਉਣਾ ਕਰਦੇ ਨੇ। ਸਤਿਗੁਰ ਨਾਨਕ ਦੇਉ ਗੁਰਾ ਗੁਰ ਹੋਇਆ, ਅੰਗਦ ਅਲਖ ਅਪੇਉ ਸਹਿਜ ਸਮੋਇਆ।
ਅਮਰੋ ਅਮਰ ਸਮਿਓ ਅਲਖ ਅਲੋਇਆ, RAM ਨਾਮ ਅਰਖਿਓ ਅੰਮ੍ਰਿਤ ਚੋਇਆ। ਗੁਰ ਅਰਜਨ ਕਰ ਸੇਉ ਢੋਏ ਢੋਇਆ, ਗੁਰ ਹਰ ਗੋਬਿੰਦ ਅਮਿਓ ਅਮਿਓ ਵੇਲੋਇਆ। ਸੱਚਾ ਸੱਚ ਸਚਿਓ ਸੱਚ ਖਲੋਇਆ, ਆਤਮ ਅਗਹਿ ਅਗਿਓ ਸ਼ਬਦ ਪਰੋਇਆ। ਗੁਰ ਅਪਰ ਪਰਿਓ ਭਰਮ ਭਉ ਖੋਇਆ, ਗੁਰ ਅਪਰ ਪਰਿਓ ਭਰਮ ਭਉ ਖੋਇਆ। ਅੱਗੇ 13ਵੀਂ ਪੌੜੀ ਦੇ ਵਿੱਚ ਗੁਰਮੁਖ ਤੇ ਸਾਧ ਸੰਗਤ ਦਾ ਵਰਣਨ ਕਰਦੇ ਨੇ ਭਾਈ ਗੁਰਦਾਸ ਜੀ। ਸਾਧ ਸੰਗਤ ਭਉ ਭਾਉ ਸਹਿਜ ਬੈਰਾਗ ਹੈ, ਗੁਰਮੁਖ ਸਹਿਜ ਸੁਭਾਉ ਸੁਰਤ ਸੁਜਾਗ ਹੈ। ਮਧੁਰ ਬਚਨ ਅਲਾਓ ਹਉਮੈ ਤਿਆਗ ਹੈ, ਸਤਿਗੁਰ ਮਤ ਪਰਥਾਉ ਸਦਾ ਅਨੁਰਾਗ ਹੈ। ਪਿਰਮ ਪਿਆਲੇ ਸਾਓ ਮਸਤਕ ਭਾਗ ਹੈ, ਬ੍ਰਹਮ ਜੋਤ ਬਰਮਾਓ ਗਿਆਨ ਚਰਾਗ ਹੈ। ਅੰਤਰ ਗੁਰਮਤਿ ਚਾਉ ਅਲਿਪਤ ਅਦਾਗ ਹੈ। 20 21 ਚੜਾਓ ਸਦਾ ਸੁਹਾਗ ਹੈ, 20 21 ਚੜਾਓ ਸਦਾ ਸੁਹਾਗ ਹੈ। ਪੌੜੀ 14ਵੀਂ ਦੇ ਵਿੱਚ ਪਿਛਲੀਆਂ ਪੌੜੀਆਂ ਵਾਲੇ ਖਿਆਲਾਂ ਦਾ ਵਰਣਨ ਕਰਦੇ ਨੇ ਭਾਈ ਗੁਰਦਾਸ ਜੀ। ਕੀ ਆਖਦੇ ਨੇ, ਆਓ ਸਰਵਣ ਕਰੀਏ। ਗੁਰਮੁਖ ਸ਼ਬਦ ਸੰਭਾਲ ਸੁਰਤ ਸੰਭਾਲੀਐ, ਗੁਰਮੁਖ ਨਦਰ ਨਿਹਾਲ ਨੇਹ ਨਿਹਾਲੀਐ। ਗੁਰਮੁਖ ਸੇਵਾ ਕਾਲ ਬਿਰਲੇ ਘਾਲੀਐ, ਗੁਰਮੁਖ ਦੀਨ ਦਿਆਲ ਹੇਤ ਹਿਆਲੀਐ। ਗੁਰਮੁਖ ਨਿਬਹਿ ਨਾਲ ਗੁਰ ਸਿੱਖ ਪਾਲੀਐ, ਰਤਨ ਪਦਾਰਥ ਲਾਲ ਗੁਰਮੁਖ ਭਾਲੀਐ। ਗੁਰਮੁਖ ਅਕਲ ਅਕਾਲ ਭਗਤ ਸੁਖਾਲੀਐ, ਗੁਰਮੁਖ ਹੰਸਾ ਢਾਲ ਰਸਕ ਰਸਾਲੀਐ। ਗੁਰਮੁਖ ਹੰਸਾ ਢਾਲ ਰਸਕ ਰਸਾਲੀਐ।
ਅੱਗੇ ਪੌੜੀ 15ਵੀਂ ਦੇ ਵਿੱਚ ਮੂਲ ਮੰਤਰ ਦੇ ਗੁਹਜ ਅਰਥ ਭੇਦਾਂ ਦਾ ਵਰਣਨ ਕਰਦੇ ਨੇ ਭਾਈ ਗੁਰਦਾਸ ਜੀ। ਏਕਾ ਏਕੰਕਾਰ ਲਿਖ ਦੇਖਾਲਿਆ, ਊੜਾ ਓੰਕਾਰ ਪਾਸ ਬਹਾਲਿਆ, ਸਤਨਾਮ ਕਰਤਾਰ ਨਿਰਭਉ ਭਾਲਿਆ, ਨਿਰਵੈਰ ਜੈਕਾਰ ਅਜੂਨ ਅਕਾਲਿਆ। ਸਚ ਨੀਸਾਣ ਅਪਾਰ ਜੋਤ ਉਜਾਲਿਆ, ਪੰਜ ਅੱਖਰ ਉਪਕਾਰ ਨਾਮ ਸਮਾਲਿਆ। ਪਰਮੇਸ਼ਰ ਸੁਖ ਸਾਰ ਨਦਰ ਨਿਹਾਲਿਆ, ਨਉ ਅੰਗ ਸੁਨ ਸਮਾਰ ਸੰਗ ਨਿਰਾਲਿਆ। ਨੀਲ ਅਨੀਲ ਵਿਚਾਰ ਪਿਰਮ ਪਿਆਲਿਆ, ਨੀਲ ਅਨੀਲ ਵਿਚਾਰ ਪਿਰਮ ਪਿਆਲਿਆ। ਅੱਗੇ ਪੌੜੀ 16ਵੀਂ ਦੇ ਵਿੱਚ ਸਤ ਸੰਗਤ ਵਿੱਚ ਚਾਰੇ ਵਰਣ ਇੱਕੋ ਹਨ, ਇਹ ਵਰਣਨ ਕਰਦੇ ਨੇ ਭਾਈ ਗੁਰਦਾਸ ਜੀ। ਚਾਰ ਵਰਣ ਸਤਸੰਗ ਗੁਰਮੁਖ ਮੇਲਿਆ, ਜਾਣ ਤੰਬੋਲੋ ਰੰਗ ਗੁਰਮੁਖ ਚੇਲਿਆ। ਪੰਜੇ ਸ਼ਬਦ ਅਭੰਗ ਅਨਹਦ ਕੇਲਿਆ, ਸਤਿਗੁਰ ਸ਼ਬਦ ਤਰੰਗ ਸਦਾ ਸੁਹੇਲਿਆ। ਸ਼ਬਦ ਸੁਰਤ ਪ੍ਰਸੰਗ ਗਿਆਨ ਸੰਗ ਮੇਲਿਆ, ਰਾਗ ਨਾਦ ਸਰਬੰਗ ਅਹਨਸ ਭੇਲਿਆ। ਸ਼ਬਦ ਅਨੁਰਾਗ ਰੰਗ ਸੁਝ ਅਕੇਲਿਆ। ਗੁਰਮੁਖ ਪੰਥ ਨਿਭੰਗ ਬਾਰਹਿ ਖੇਲਿਆ, ਗੁਰਮੁਖ ਪੰਥ ਨਿਪੰਗ ਬਾਰਹਿ ਖੇਲਿਆ। ਅੱਗੇ 17ਵੀਂ ਪੌੜੀ ਦੇ ਵਿੱਚ ਗੁਰਮੁਖ ਤੇ ਨਿਰੰਜਨ ਪ੍ਰਭੂ ਦੇ ਭੇਦਾਂ ਦਾ ਵਰਣਨ ਕਰਦੇ ਨੇ ਭਾਈ ਗੁਰਦਾਸ ਜੀ। ਹੋਈ ਆਗਿਆ ਆਦ ਆਦ ਨਿਰੰਜਨੋ, ਨਾਦੈ ਮਿਲਿਆ ਨਾਦ ਹਉਮੈ ਭੰਜਨੋ। ਬਿਸਮਾਦੈ ਬਿਸਮਾਦ ਗੁਰਮੁਖ ਅੰਜਨੋ, ਗੁਰਮਤਿ ਗੁਰ ਪ੍ਰਸਾਦ ਭਰਮ ਨਿਖੰਜਨੋ। ਆਦ ਪੁਰਖ ਪਰਮਾਦ ਅਕਾਲ ਅਗੰਜਨੋ, ਸੇਵਕ ਸਿਵ ਸਨਕਾਦ ਕਿਰਪਾ ਕਰੰਜਨੋ। ਜਪੀਐ ਜੁਗਹੁ ਜੁਗਾਦ ਗੁਰ ਸਿੱਖ ਅੰਜਨੋ। ਪਿਰਮ ਪਿਆਲੇ ਸਾਦ ਪਰਮ ਪੁਰੰਜਨੋ, ਆਦ ਜੁਗਾਦ ਅਨਾਦ ਸਰਬ ਸੁਰੰਜਨੋ।
ਆਦਿ ਜੁਗਾਦਿ ਅਨਾਦਿ ਸਰਬ ਸੁਰੰਜਨੋ। ਅੱਗੇ ਪੌੜੀ 18ਵੀਂ ਦੇ ਵਿੱਚ ਮੁਰੀਦ ਦੇ ਲੱਛਣਾਂ ਦਾ ਵਰਣਨ ਹੈ ਭਾਈ। ਮੁਰਦਾ ਹੋਏ ਮੁਰੀਦ ਨ ਗਲੀ ਹੋਵਣਾ, ਸਾਬਰ ਸਿਦਕ ਸ਼ਹੀਦ ਭਰਮ ਭਉ ਖੋਵਣਾ। ਗੋਲਾ ਮੁੱਲ ਖਰੀਦ ਕਾਰੇ ਜੋਵਣਾ, ਨਾ ਤਿਸ ਭੁੱਖ ਨ ਨੀਂਦ ਨ ਖਾਣਾ ਸੋਵਣਾ। ਪੀਹਣ ਹੋਏ ਜਦੀਦ ਪਾਣੀ ਢੋਵਣਾ, ਪੱਖੇ ਦੀ ਤਾਕੀਦ ਪਗ ਮਲ ਧੋਵਣਾ। ਸੇਵਕ ਹੋਏ ਸੰਜੀਦ ਨ ਹੱਸਣ ਰੋਵਣਾ, ਦਰ ਦਰਵੇਸ ਰਸੀਦ ਪਿਰਮ ਰਸ ਭੋਵਣਾ। ਚੰਦ ਮੁਬਾਰਕ ਈਦ ਪੁਗ ਖਲੋਵਣਾ, ਚੰਦ ਮੁਬਾਰਕ ਈਦ ਪੁਗ ਖਲੋਵਣਾ। ਅੱਗੇ ਪੌੜੀ 19 ਦੇ ਵਿੱਚ ਮੁਰੀਦ ਦੀ ਘਾਲਣਾ ਦਾ ਹੋਰ ਹਾਲ ਦੱਸਦੇ ਨੇ ਭਾਈ ਗੁਰਦਾਸ ਜੀ। ਕੀ ਆਖਦੇ ਨੇ, ਆਓ ਸਰਵਣ ਕਰੀਏ। ਪੈਰੀਂ ਪੈ ਪਾਖ ਮੁਰੀਦ ਖੀਵਣਾ, ਗੁਰ ਮੂਰਤ ਮੁਸਤਾਕ ਮਰ ਮਰ ਜੀਵਣਾ। ਪਰਹਰ ਸਭੇ ਸਾਕ ਸੁਰੰਗ ਰੰਗੀਵਣਾ। ਹੋਰ ਨ ਝੱਖਣ ਝਾਕ ਸ਼ਰਨ ਮਨ ਸੀਵਣਾ। ਪਿਰਮ ਪਿਆਲਾ ਪਾਕ ਅਮਿ ਰਸ ਪੀਵਣਾ। ਮਸਕੀਨੀ ਔਤਾਕ ਅਸਥਿਰ ਥੀਵਣਾ, 10 ਅਵਤਾਰ ਤਲਾਕ ਸਹਿਜ ਅਲੀਵਣਾ। ਸਾਵਧਾਨ ਗੁਰ ਵਾਕ ਨ ਮਨ ਭਰਮੀਵਣਾ। ਸ਼ਬਦ ਸੁਰਤ ਹੁਸਨਾਕ ਪਾਰ ਪਰੀਵਣਾ। ਸ਼ਬਦ ਸੁਰਤ ਹੁਸਨਾਕ ਪਾਰ ਪਰੀਵਣਾ। ਅੱਗੇ ਭਾਈ ਗੁਰਦਾਸ ਜੀ ਤੀਸਰੀ ਵਾਰ ਦੀ 20ਵੀਂ ਪੌੜੀ ਦੇ ਵਿੱਚ ਪੂਰਨ ਸਿੱਖ ਦੀ ਤਸਵੀਰ ਦਾ ਵਰਣਨ ਕਰਦੇ ਨੇ। ਆਓ ਸਰਵਣ ਕਰੀਏ। ਸਤਿਗੁਰ ਸ਼ਰਣੀ ਜਾਏ ਸੀਸ ਨਿਵਾਇਆ, ਗੁਰ ਚਰਣੀ ਚਿੱਤ ਲਾਏ ਮੱਥਾ ਲਾਇਆ। ਗੁਰਮਤਿ ਹਿਰਦੈ ਵਸਾਏ ਆਪ ਗਵਾਇਆ, ਗੁਰਮੁਖ ਸਹਿਜ ਸੁਭਾਏ ਭਾਣਾ ਪਾਇਆ।
ਸੋ ਸ਼ਬਦ ਸੁਰਤ ਲਿਵ ਲਾਏ ਹੁਕਮ ਕਮਾਇਆ, ਸਾਧ ਸੰਗਤ ਪਹਿ ਪਾਏ ਨਿਜ ਘਰ ਪਾਇਆ। ਚਰਨ ਕਵਲ ਪਤਿਆਏ ਭਵਰ ਲੁਭਾਇਆ, ਸੁਖ ਸੰਪਟ ਪਰਚਾਏ ਆਪਿਓ ਪੀਆਇਆ। ਧੰਨ ਜਣੇਂਦੀ ਮਾਏ ਸਹਿਲਾ ਆਇਆ, ਸੁਖ ਸੰਪਟ ਪਰਚਾਇ, ਸੁਖ ਸੰਪਟ ਪਰਚਾਏ ਆਪਿਓ ਪੀਆਇਆ। ਧੰਨ ਜਣੇਂਦੀ ਮਾਏ ਸਹਿਲਾ ਆਇਆ। ਇਹ ਸੀ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀਆਂ ਤਿੰਨ ਵਾਰਾਂ ਦਾ ਜਾਪ। ਤਿੰਨ ਵਾਰਾਂ ਤੱਕ ਦਾ ਜਾਪ ਆਪ ਜੀਆਂ ਨੇ ਬੜੇ ਪ੍ਰੇਮ ਦੇ ਨਾਲ ਸਰਵਣ ਕੀਤਾ ਹੈ ਭਾਈ। ਅੱਗੇ ਚੌਥੀ ਵਾਰ ਦਾ ਜਾਪ ਆਪ ਜੀ ਸਰਵਣ ਕਰੋਗੇ। ਬੜੇ ਪ੍ਰੇਮ ਦੇ ਨਾਲ ਸਰਵਣ ਕਰਨਾ ਹੈ ਭਾਈ। ਭਾਈ ਗੁਰਦਾਸ ਜੀ ਦੀਆਂ ਵਾਰਾਂ ਦਾ ਜਾਪ। ਬੜਾ ਆਨੰਦ ਆਉਂਦਾ ਹੈ ਜਦ ਬਾਣੀ ਸਰਵਣ ਕਰਦੇ ਹਾਂ। ਸਤਿਗੁਰੂ ਮਹਾਰਾਜ ਨੇ ਬੜੀ ਬਖਸ਼ਿਸ਼ ਕੀਤੀ ਹੈ, ਆਪਣੇ ਤੇ ਰਹਿਮਤਾਂ ਕਰਕੇ ਇਹ ਵਾਰਾਂ ਸਾਡੀ ਝੋਲੀ ਦੇ ਵਿੱਚ ਪਾਈਆਂ ਨੇ। ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਾਰੀ ਬਾਣੀ ਦੀ ਕੁੰਜੀ ਦਾ ਇਹਨਾਂ ਵਾਰਾਂ ਨੂੰ ਵਰ ਹੈ, ਵਰ ਦਿੱਤਾ ਹੈ ਇਹਨਾਂ ਵਾਰਾਂ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਚਮ ਪਾਤਸ਼ਾਹ ਨੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਕੁੰਜੀ ਦਾ ਵਰ ਹੈ ਭਾਈ। ਗਿਆਨ ਦਾ ਖਜ਼ਾਨਾ ਨੇ ਇਹ ਵਾਰਾਂ, ਬੜੇ ਸਤਿਕਾਰ ਸਹਿਤ ਸਰਵਣ ਕਰਿਆ ਕਰੋ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।